ਪਰ ਇਹ ਗੰਦੀ ਸਰਕਾਰ ਨਾ, ਗੰਦੀਆਂ ਨੀਤੀਆਂ ਇਹਦੀਆਂ। ਇੱਕ ਪਾਸੇ ਤਾਂ ਅੰਨਦਾਤਾ ਇਹਨੂੰ ਕਹਿੰਦੇ ਆ, ਅੰਨਦਾਤੇ ਦੀ ਕਦਰ ਨਹੀਂ ਕੀਤੀ ਇਹਨਾਂ ਨੇ। ਪੰਜ ਸਿਰੀਆਂ ਮਿੱਧਦਾ ਦਿਨ ਪਰ ਰਾਤ ਮੀਂਹਾਂ ਹਨੇਰੀਆਂ ਦੇ ਵਿੱਚ ਕਮਾਈ ਕਰਕੇ ਹਰੇਕ ਦਾ ਪੇਟ ਹੀ ਭਰਦਾ ਹੈ। ਇਹਨਾਂ ਨੇ ਕਦਰ ਨਹੀਂ ਪਾਈ, ਇਹਨਾਂ ਬੇਕਦਰੀ ਕੀਤੀ ਆ ਇਸ ਕਿਸਾਨ ਨਾਲ। ਕਿਸਾਨ ਨਾਲ ਇਹਨਾਂ ਦਾ ਕੁਝ ਨਹੀਂ ਵਿਗਾੜਿਆ, ਪਰ ਇੱਕ ਗੱਲ ਹੈਗੀ ਆ, ਜੇ ਕਿਸਾਨ ਇਹਦਾ ਹੁਣ ਵਿਗਾੜਨਗੇ ਕੁਛ। ਹੁਣ ਤੁਹਾਨੂੰ ਪਤਾ ਹੀ ਆ ਖੱਟਰ ਸਰਕਾਰ ਨਾਲ ਕੀ ਹੋਈ ਆ। ਜਿੱਦਾਂ ਦਾ ਹੁਣ ਖੱਟਰ ਸਰਕਾਰ ਹੋਈ ਹੈ, ਜਿਹੜਾ ਸਾਡੇ ਪੰਜਾਬ ਵਾਲਾ ਉਹਦੇ ਨਾਲ ਵੀ ਇੱਦਾਂ ਹੋਊ। ਅਸੀਂ ਜਿਹੜੀਆਂ ਮੰਗਾਂ ਇਹਨੂੰ ਅਸੀਂ ਮਨਾਉਣ ਨਹੀਂ ਆਏ, ਅਸੀਂ ਤਾਂ ਇਹਦੇ ਕੋਲੋਂ ਜਿਹੜੀਆਂ ਅਸੀਂ ਸਾਡੇ ਕੋਲ ਮੰਨਿਆ ਤਾਂ ਅਸੀਂ ਤਾਂ ਉਹ ਲੈਣ ਆਏ ਆ। ਮੰਨਿਆ ਤਾਂ ਸਾਡੇ ਕੋਲ ਹੋਇਆ ਇਹ। ਇਹ ਜਿੱਦਾਂ ਕਹਿੰਦੇ ਹੁੰਦੇ ਆ ਸਿਆਣੇ, ਮਰ ਗਏ ਦਾ ਮੁੱਕਰੇ ਦਾ ਕੀ ਲੈਣਾ। ਇਹ ਸਾਡੇ ਵੱਲੋਂ ਮਰਿਆ ਹੋਇਆ ਆ, ਇਹ ਜਿੰਦਾ ਰਾਜਾ ਨਹੀਂ ਹੈਗਾ।
ਸ਼ੰਭੂ ਧਰਨੇ ਦੇ ਵਿੱਚ ਖੜੇ ਆ, ਬਾਪੂ ਜੀ ਨੇ ਕੁਝ ਕਹਿਣਾ ਹੈ ਧਰਨੇ ਬਾਰੇ ਜਾਂ ਕੋਈ ਮੋਰਚੇ ਦੀ ਸਥਿਤੀ ਬਾਰੇ, ਪੁੱਛਦੇ ਆ ਉਹਨਾਂ ਨੂੰ। ਸਤਿ ਸ਼੍ਰੀ ਅਕਾਲ ਜੀ।
ਜੀ ਬਾਰਾਂ ਤਰੀਕ ਦਾ ਮੈਂ ਘਰੋਂ ਆਇਆ ਹੋਇਆ, ਤੇਰਾਂ ਤੇ ਤੇਰਾਂ ਤਰੀਕ ਨੂੰ ਇੱਥੇ ਪਹੁੰਚਿਆ।
ਹੂੰ
ਮੈਂ ਸਾਰਾ ਕੁਛ ਅੱਖੀਂ ਆਪਦੇ ਸਾਰਾ ਕੁਝ ਦੇਖ ਚੁੱਕਾ ਹਾਂ, ਜਿੰਨਾ ਵੀ ਇਹ ਅੰਦੋਲਨ ਦੇ ਵਿੱਚ ਹੋ ਚੁੱਕਾ ਆ ਹੁਣ ਤੱਕ। ਤੇਰਾਂ ਤੋਂ ਚੱਲ ਕੇ ਮੈਂ ਰਾਹੋਂ ਰੋਡ, ਜ਼ਿਲ੍ਹਾ ਲੁਧਿਆਣਾ, ਪਿੰਡ ਰੌੜ ਤੋਂ ਆਇਆ ਹਾਂ। ਟਰਾਲੀਆਂ ਦੋ ਲੈ ਕੇ ਆਇਆ ਮੈਂ, ਮੇਰੇ ਨਾਲ ਪੰਜਾਹ ਬੰਦੇ ਆਏ ਹੋਏ ਆ।
ਹੂੰ
ਕਦੇ ਉਹਨਾਂ ਦੇ ਵਿੱਚੋਂ ਘਰ ਨੂੰ ਚੱਲ ਵੀ ਜਾਂਦੇ ਆ, ਰਹਿ ਵੀ ਜਾਂਦੇ ਆ। ਪਰ ਇਹ ਗੰਦੀ ਸਰਕਾਰ ਨਾ, ਗੰਦੀਆਂ ਨੀਤੀਆਂ ਇਹਦੀਆਂ। ਇੱਕ ਪਾਸੇ ਤਾਂ ਅੰਨਦਾਤਾ ਇਹਨੂੰ ਕਹਿੰਦੇ ਆ, ਅੰਨਦਾਤੇ ਦੀ ਕਦਰ ਨਹੀਂ ਕੀਤੀ ਇਹਨਾਂ ਨਾਲ।
ਹੂੰ
ਸੱਪਾਂ ਦੀਆਂ ਸਿਰੀਆਂ ਮਿੱਧਦਾ ਦਿਨ ਪਰ ਰਾਤ ਮੀਂਹਾਂ ਹਨੇਰੀਆਂ ਦੇ ਵਿੱਚ ਕਮਾਈ ਕਰਕੇ ਹਰੇਕ ਦਾ ਪੇਟ ਹੀ ਭਰਦਾ ਆ।
ਹੂੰ
ਇਹਨਾਂ ਨੇ ਕਦਰ ਨਹੀਂ ਪਾਈ, ਇਹਨਾਂ ਬੇਕਦਰੀ ਕੀਤੀ ਆ ਇਸ ਕਿਸਾਨ ਨਾਲ। ਕਿਸਾਨ ਨਾਲ ਇਹਨਾਂ ਦਾ ਕੁਝ ਨਹੀਂ ਵਿਗਾੜਿਆ, ਪਰ ਇੱਕ ਗੱਲ ਹੈਗੀ ਆ, ਜੇ ਕਿਸਾਨ ਇਹਦਾ ਹੁਣ ਵਿਗਾੜਨਗੇ, ਕਿਸਾਨ ਇਹਦਾ ਵਿਗਾੜਨਗੇ ਕੁਛ। ਹੁਣ ਤੁਹਾਨੂੰ ਪਤਾ ਹੀ ਆ ਖੱਟਰ ਸਰਕਾਰ ਨਾਲ ਕੀ ਹੋਈ ਆ। ਜਿੱਦਾਂ ਦਾ ਹੁਣ ਖੱਟਰ ਸਰਕਾਰ ਹੋਈ ਹੈ, ਜਿਹੜਾ ਸਾਡੇ ਪੰਜਾਬ ਵਾਲਾ ਉਹਦੇ ਨਾਲ ਵੀ ਇੱਦਾਂ ਹੋਊਗੀ। ਅਸੀਂ ਤਾਂ ਇਹ ਕਹਿਣਾ ਚਾਹੁੰਦੇ ਆ, ਜਿਹੜੇ ਪਿੰਡਾਂ ਵਾਲੇ ਵੀਰ ਬੈਠੇ ਆ, ਨੌਜਵਾਨ ਹੋਰ ਹੋਰ ਵੀ ਬੈਠੇ ਆ, ਉਹ ਅੰਦੋਲਨ ਦੇ ਵਿੱਚ ਜ਼ਰੂਰ ਸ਼ਾਮਲ ਹੋਣ। ਅੰਦੋਲਨ ਹੈਗਾ ਸਾਰਿਆਂ ਦਾ ਸਾਂਝਾ, ਇਹ ਕਿਸੇ ਇਕੱਲੇ ਦਾ ਨਹੀਂ, ਦੁਕਾਨਦਾਰਾਂ ਦਾ ਵੀ, ਗਰੀਬ ਦਾ, ਗੁਰਬੇ ਦਾ, ਜੋ ਵੀ ਰੇਹੜੀ ਵਾਲਾ, ਰੇਹੜੀ ਫੜੀ ਵਾਲਾ, ਜੋ ਵੀ ਹੈਗਾ ਸਾਰਾ। ਬੀਬੀਆਂ ਭੈਣਾਂ ਨੇ ਬੜਾ ਯੋਗਦਾਨ ਪਾਇਆ, ਮੈਡੀਕਲ ਵਾਲਿਆਂ ਨੇ ਬੜਾ ਯੋਗਦਾਨ ਪਾਇਆ ਤੇ ਲੰਗਰ ਵਾਲਿਆਂ ਨੇ ਬੜਾ ਯੋਗਦਾਨ ਪਾਇਆ। ਇਹ ਇਲਾਕੇ ਨਾਲ, ਇਲਾਕੇ ਦੀ ਤਾਂ ਜੇ ਜਿੰਨੀ ਸਿਫਤ ਕਰ ਲਈਏ ਥੋੜ੍ਹੀ ਹੈ। ਇਹ ਇਲਾਕੇ ਨਾਲ ਬੜੀ ਸੇਵਾ ਕੀਤੀ ਆ, ਕਰ ਵੀ ਰਹੇ ਆ ਦਿਨ ਪਰ ਰਾਤ। ਤੇ ਇਹਨਾਂ ਨੇ ਕਿਸੇ ਗੱਲ ਦਾ ਸਾਨੂੰ ਕੋਈ ਗੱਲ ਨਹੀਂ ਆਉਣ ਦਿੱਤੀ। ਕੱਪੜੇ ਵੀ ਧੋਂਦੇ ਆ ਆਪ, ਸਾਰਾ ਕੁਛ ਇਹ ਆਪ ਕਰਦੇ ਆ। ਇਹ ਜੇ ਅਸੀਂ ਜਿਹੜੀਆਂ ਮੰਗਾਂ ਇਹਨੂੰ ਅਸੀਂ ਮਨਾਉਣ ਨਹੀਂ ਆਏ, ਅਸੀਂ ਤਾਂ ਇਹਦੇ ਕੋਲੋਂ ਜਿਹੜੀਆਂ ਅਸੀਂ ਸਾਡੇ ਕੋਲ ਮੰਨਿਆ ਤਾਂ ਅਸੀਂ ਤਾਂ ਉਹ ਲੈਣ ਆਏ ਆ। ਮੰਨਿਆ ਤਾਂ ਸਾਡੇ ਕੋਲ ਹੋਇਆ ਇਹ, ਇਹਦਾ ਮੰਨ ਕੇ ਮੁੱਕਰਿਆ ਆ। ਇਹ ਜਿੱਦਾਂ ਕਹਿੰਦੇ ਹੁੰਦੇ ਆ ਸਿਆਣੇ, ਮਰ ਗਏ ਦਾ ਮੁੱਕਰੇ ਦਾ ਕੀ ਲੈਣਾ। ਇਹ ਸਾਡੇ ਵੱਲੋਂ ਮਰਿਆ ਹੋਇਆ ਆ, ਇਹ ਜਿੰਦਾ ਰਾਜਾ ਨਹੀਂ ਹੈਗਾ। ਜਿਹੜਾ ਰਾਜਾ ਹੁੰਦਾ ਆ ਉਹ ਆਪਦੀ ਪਰਜਾ ਦਾ ਦੁੱਖ ਸੁਣਦਾ ਹੁੰਦਾ ਹੈ। ਇਹ ਰਾਜਾ ਨਹੀਂ ਹੈਗਾ ਇਹ। ਜੇ ਰਾਜਾ ਹੁੰਦਾ ਤਾਂ ਸਾਡੀ ਪਰਜਾ ਦੀ ਇਹ ਦੁੱਖ ਸੁਣਦਾ। ਇਹਨਾਂ ਕਿਸੇ ਦਾ ਦੁੱਖ ਨਹੀਂ ਸੁਣਿਆ। ਬੀਬੀਆਂ ਭੈਣਾਂ ਵੀ ਆਈਆਂ, ਅੱਠ ਤਰੀਕ ਨੂੰ ਆਈਆਂ, ਦਸ ਤਰੀਕ ਨੂੰ ਰੇਲ ਵੀ ਰੋਕੀ ਆ। ਰੇਲ ਜਦੇ ਇਹਨੂੰ ਕਿਹਾ ਸੀਗਾ, ਇਹਨੂੰ ਸੱਦਾ ਪੱਤਰ ਦਿੱਤਾ ਤਾਂ ਆਗੂ ਵੀਰਾਂ ਨਾਲ ਇਹਨਾਂ ਰੇਲ ਫਿਰ ਵੀ ਚਲਾ ਦਿੱਤੀ, ਚਲਾਈ। ਜ਼ਿਮੀਂਦਾਰ ਵੀਰ, ਬੀਬੀਆਂ ਭੈਣਾਂ ਜਿੰਨੇ ਵੀ ਹੈਗੇ ਤੇ ਉਹਨਾਂ ਨਾਲ ਮੂਹਰੇ ਬੈਠ ਕੇ ਰੇਲ ਰੋਕੀ ਇਹਦੀ। ਇਹ ਜੇ ਇਹਦਾ ਇਹਦਾ ਇਹ ਫਰਜ਼ ਬਣਦਾ ਤਾਂ ਜਿਹਦੇ ਮੈਨੂੰ ਸੱਦਾ ਪੱਤਰ ਦਿੱਤਾ ਹੋਇਆ ਦਸ ਤਰੀਕ ਦਾ, ਇਹਨੂੰ ਰੇਲ ਚਲਾਉਣ ਦਾ ਤਾਂ ਹੱਕ ਨਹੀਂ ਬਣਦਾ ਸੀਗਾ। ਇਹ ਜਾਣ ਬੁੱਝ ਕੇ ਛੇੜਖਾਨੀਆਂ ਕਰਦਾ ਆ। ਜੈ ਜਵਾਨ, ਜੈ ਕਿਸਾਨ, ਵਾਹਿਗੁਰੂ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।